ਲਾਰੈਂਸ ਬਿਸ਼ਨੋਈ ਨੂੰ ਬਚਾਉਣ ਦੇ ਲਈ ਪਾ ਦਿੱਤੀ ਪਟੀਸ਼ਨ ਤੇ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਦੇ ਦਿੱਤਾ ਉਸ ਉੱਤੇ ਵੱਡਾ ਬਿਆਨ। ਸਿੱਧੂ ਮੂਸੇਵਾਲਾ ਕੇਸ ਦੇ ਵਿੱਚ ਅੱਜ ਲਾਰੈਂਸ ਬਿਸ਼ਨੋਈ ਵੱਲੋਂ ਜਿੱਥੇ ਪਟੀਸ਼ਨ ਪਾਈ ਜਾਂਦੀ ਹੈ, ਉਸ ਦੇ ਵਕੀਲ ਨੇ ਜੋ ਬਿਆਨ ਦਿੱਤਾ, ਉਸ ਨੂੰ ਸੁਣ ਕੇ ਤੁਸੀਂ ਹੈਰਾਨ ਵੀ ਹੋਵੋਗੇ ਤੇ ਦੂਸਰੇ ਪਾਸੇ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਜੋ ਬਿਆਨ ਦਿੱਤਾ ਹੈ, ਉਹ ਵੀ ਰੋਂਗਟੇ ਖੜੇ ਕਰ ਦੇਣ ਵਾਲਾ ਹੈ। ਸਿੱਧੂ ਮੂਸੇਵਾਲੇ ਦੇ ਪਿਤਾ ਦਾ ਕਹਿਣਾ ਕਿ ਹੁਣ ਬਚਣ ਨੂੰ ਫਿਰਦੇ ਨੇ, ਪਹਿਲਾਂ ਇਹਨਾਂ ਨੇ ਹਵਾਲਾ ਦੇ ਦੇ ਕੇ ਪੋਸਟਾਂ ਪਾਈਆਂ ਸੀ, ਇਹ ਕਿਹਾ ਸੀ ਕਿ ਗਿਆਨੀ ਗੱਡੀ ਚਾੜਤਾ। ਤੇ ਹੋਰ ਕੀ ਕੁਝ ਕਿਹਾ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਤੇ ਲਾਰੈਂਸ ਦੇ ਇਸ ਵਕੀਲ ਨੇ, ਜਿਸ ਨੇ ਪਟੀਸ਼ਨ ਪਾਈ ਹੈ ਕਿ ਲਾਰੈਂਸ ਬਿਲਕੁਲ ਨਿਰਦੋਸ਼ ਹੈ ਤੇ ਇਸ ਨੂੰ ਡਿਸਚਾਰਜ ਕਰ ਦਿੱਤਾ ਜਾਵੇ ਇਸ ਕੇਸ ਦੇ ਵਿੱਚੋਂ। ਕੀ ਕਿਹਾ ਦੋਨਾਂ ਨੇ, ਉਹ ਵੀ ਤੁਸੀਂ ਸੁਣ ਲਵੋ ਤੇ ਵੀਡੀਓ ਨੂੰ ਕਰ ਦਿਓ ਸਿੱਧੂ ਮੂਸੇਵਾਲੇ ਨੂੰ ਪਿਆਰ ਕਰਨ ਵਾਲੇ ਵੱਧ ਤੋਂ ਵੱਧ ਲਾਈਕ ਕਰਕੇ ਸ਼ੇਅਰ। ਤੇ ਸੁਣੋ ਹੁਣ ਵਕੀਲ ਨੇ ਕੀ ਕਿਹਾ ਤੇ ਉਸ ਉੱਤੇ ਸਿੱਧੂ ਮੂਸੇਵਾਲੇ ਦੇ ਪਿਤਾ ਦੀ ਕੀ ਪ੍ਰਤੀਕਿਰਿਆ ਹੈ, ਉਹ ਜਦੋਂ ਸਾਹਮਣੇ ਆਈ ਤਾਂ ਤੁਸੀਂ ਵੀ ਸੁਣ ਕੇ ਹੈਰਾਨ ਹੋਵੋਗੇ। ਸੁਣੋ ਪੂਰੀ ਵੀਡੀਓ, ਕੀ ਹੈ ਇਸ ਪੂਰਾ ਮਾਮਲਾ।
ਰਘਬੀਰ ਸਿੰਘ ਬੈਣੀਵਾਲ ਸਰ।
ਪਟੀਸ਼ਨ ਪਾਈ ਗਈ ਹੈ, ਕੀ ਫੈਕਟਸ ਨੇ ਸਾਰਾ ਜਿਹੜਾ ਦੱਸਿਓ ਡਿਟੇਲ 'ਚ।
ਇਹਦੇ ਵਿੱਚ ਸਰ ਮਾਨਯੋਗ ਮਾਨਸਾ ਕੋਰਟ ਦੇ ਵਿੱਚ ਮੈਡਮ ਸੈਸ਼ਨ ਜੱਜ ਦੇ ਕੇਸ ਚੱਲਦਾ ਹੈਗਾ ਸਟੇਟ ਵਰਸਸ ਮਨਪ੍ਰੀਤ ਭਾਊ ਦੇ ਨਾਮ ਤੇ। ਉਹਦੇ ਵਿੱਚ ਚਾਰਜ ਦੀ ਸਟੇਜ ਤੇ ਚੱਲ ਰਿਹਾ ਸਰ, ਚਾਰਜ ਤੇ ਬਹਿਸ ਚੱਲ ਰਹੀ। ਉਹਦੇ ਵਿੱਚ ਅਸੀਂ ਲਾਰੈਂਸ ਬਿਸ਼ਨੋਈ ਨੂੰ ਡਿਸਚਾਰਜ ਕਰਨ ਦੀ ਸਰ ਐਪਲੀਕੇਸ਼ਨ ਫਾਈਲ ਕੀਤੀ ਹੋਈ ਹੈ ਜੀ।
ਕੀ ਕੁਝ ਹੈਗਾ ਉਸ ਪਟੀਸ਼ਨ ਦੇ ਵਿੱਚ ਤੇ ਕਿਉਂ ਇਹ ਗੱਲਾਂ, ਮਤਲਬ ਯੂ ਟਰਨ ਕਿਸ ਤਰੀਕੇ ਨਾਲ ਆਇਆ?
ਨਹੀਂ ਸਰ, ਇਹਦੇ ਵਿੱਚ ਅਸੀਂ ਲਾਰੈਂਸ ਦੇ ਖਿਲਾਫ ਕੋਈ ਵੀ ਡਾਇਰੈਕਟ ਐਵੀਡੈਂਸ ਨਹੀਂ। ਉਹ ਜਦੋਂ ਮਰਡਰ ਹੋਇਆ ਉਦੋਂ ਵੀ ਉਹ ਜੁਡੀਸ਼ੀਅਲ ਕਸਟਡੀ 'ਚ ਸੀ ਤੇ ਬਾਕੀ ਜਿਹੜੇ ਹੋਰ ਬਾਕੀ ਇਹਦੇ ਕੋ ਅਕਿਊਜ਼ਡ ਨੇ ਇਸ ਕੇਸ ਦੇ ਵਿੱਚ, ਉਹਨਾਂ ਦੀ ਕੋਈ ਆਪਣਾ ਡਾਇਰੈਕਟ ਕਿਤੇ ਮੁਲਾਕਾਤ ਜਾਂ ਕਦੇ ਵੀ ਕੋਈ ਮੀਟਿੰਗ ਆਫ ਮਾਈਂਡਸ ਇਕੱਠਿਆਂ ਦੀ ਕਿਤੇ ਕੋਈ ਨਹੀਂ ਪ੍ਰੂਵ ਹੁੰਦਾ। ਇਸ ਕਰਕੇ ਅਸੀਂ ਇਹ ਐਪਲੀਕੇਸ਼ਨ ਫਾਈਲ ਕੀਤੀ ਹੈ।
ਸੋਸ਼ਲ ਮੀਡੀਆ ਤੇ ਹਵਾਲਾ ਦਿੱਤਾ ਗਿਆ ਸੀ, ਸਾਰੇ ਇੰਟਰਵਿਊਜ਼ ਦੇ ਵਿੱਚ ਵੀ ਕਿਹਾ ਗਿਆ ਸੀ ਵੀ ਲਾਰੈਂਸ ਨੇ ਇਹ ਸਭ ਕੁਝ ਕਰਾਇਆ, ਫਿਰ ਕਿਉਂ ਹੁਣ ਬਚਾਅ ਕੀਤਾ ਜਾ ਰਿਹਾ?
ਨਹੀਂ ਸਰ, ਦੇਖੋ, ਸੋਸ਼ਲ ਮੀਡੀਆ ਕੋਲੇ ਤਾਂ ਕੋਈ ਫੈਸਲਾ ਕਰਨ ਦਾ ਅਧਿਕਾਰ ਨਹੀਂ, ਫੈਸਲਾ ਤਾਂ ਅਦਾਲਤਾਂ ਨੇ ਕਰਨਾ ਹੈ ਜੀ। ਜਦੋਂ ਕਿਸੇ ਵੀ ਇਨਸਾਨ ਨੂੰ ਕੋਈ ਲੱਗਦਾ ਹੈਗਾ ਵੀ ਮੈਨੂੰ ਅਦਾਲਤ 'ਚ ਜਾਣਾ ਚਾਹੀਦਾ ਹੈ, ਤਾਂ ਉਹ ਅਦਾਲਤ 'ਚ ਅਪੀਅਰ ਹੁੰਦਾ ਹੈ।
ਕਦੋਂ ਤਰੀਕ ਹੈ ਤੇ ਕੀ ਮੰਗਿਆ ਗਿਆ ਹੈ?
ਇਹਦੇ ਵਿੱਚ ਸਰ 5 ਜਨਵਰੀ 2024 ਅੱਗੇ ਤਰੀਕ ਤੈਅ ਹੋਈ ਹੈਗੀ। ਉਹ ਤੇ ਸਾਡੀ ਐਪਲੀਕੇਸ਼ਨ ਤੇ ਮਦਈ ਧਿਰ ਨੇ ਤੇ ਸਰਕਾਰ ਨੇ ਰਿਪਲਾਈ ਦੇਣਾ ਹੈ।
ਜੇਲ੍ਹਾਂ ਦੇ ਵਿੱਚ ਪਲਾਨਿੰਗ ਸਾਹਮਣੇ ਜਿਹੜੇ ਬਿਆਨ ਵੀ ਹੋਏ ਨੇ, ਪੁਲਿਸ ਰਿਮਾਂਡ ਦੇ ਦੌਰਾਨ ਵੀ ਪੁੱਛਗਿੱਛ 'ਚ ਦੱਸਿਆ ਗਿਆ ਵੀ ਜੇਲ੍ਹਾਂ ਦੇ ਵਿੱਚ ਪਲਾਨਿੰਗ ਹੋਈ ਹੈ, ਤਾਂ ਫਿਰ ਕਿਸ ਤਰੀਕੇ ਨਾਲ ਝੁਠਲਾਇਆ ਜਾਊ ਉਹਨਾਂ ਗੱਲਾਂ ਨੂੰ?
ਜੇਲ੍ਹ ਦੇ ਵਿੱਚ ਸਰ, ਜਦੋਂ ਇਹ ਜਿਸ ਟਾਈਮ ਇਹ ਤਿਹਾੜ ਜੇਲ੍ਹ ਦੇ ਵਿੱਚ ਜਿਹੜੀ ਬੈਰਕ ਦੇ ਵਿੱਚ ਸੀ, ਉੱਥੇ ਹੋਰ ਕੋਈ ਵੀ 25 ਜਣਿਆਂ ਚੋਂ ਕੋਈ ਵੀ ਹੋਰ ਦੋਸ਼ੀ ਇਹਦੇ ਨਾਲ ਹੈ ਨਹੀਂ ਸੀ। ਇਹ ਤੇ ਜਗਦੀਪ ਭਗਵਾਨਪੁਰੀਆ ਦੋਨੋਂ ਸੀ ਤਿਹਾੜ ਜੇਲ੍ਹ ਦੇ ਵਿੱਚ। ਉਹ ਅਲੱਗ ਬੈਰਕ 'ਚ ਸੀ, ਇਹ ਅਲੱਗ ਬੈਰਕ 'ਚ ਸੀ, ਕੋਈ ਇਹਦੇ ਨਾਲ ਨਹੀਂਗਾ ਜੀ। ਪਲੈਨਿੰਗ ਦਾ ਉਹੀ ਅਸੀਂ ਇਸੇ ਕਰਕੇ ਅਸੀਂ ਆਪਣਾ ਪੱਖ ਰੱਖਿਆ ਹੈਗਾ ਵੀ ਕੋਈ ਪਲੈਨਿੰਗ ਦਾ ਪ੍ਰੂਫ ਹੈ ਨਹੀਂਗਾ।
ਸੋਸ਼ਲ ਮੀਡੀਆ ਇਹ ਮਤਲਬ ਜੇ ਸਿੱਧੂ ਦੇ ਪਿਤਾ ਦੀ ਗੱਲ ਦੱਸੀ ਜਾਵੇ ਤਾਂ ਇਹ ਵੀ ਸਾਹਮਣੇ ਆ ਰਿਹਾ ਵੀ ਡਰ ਹੁਣ ਸਤਾਉਣ ਲੱਗ ਗਿਆ ਕਿਤੇ ਨਾ ਕਿਤੇ।
ਚਲੋ, ਜੇ ਕੋਈ ਬੰਦਾ ਜੀ ਅਦਾਲਤ 'ਚ ਜਾਂਦਾ, ਉਹ ਡਰਪੋਕ ਤਾਂ ਨਹੀਂ ਹੁੰਦਾ। ਹਰ ਬੰਦੇ ਨੂੰ ਆਪਣਾ ਪੱਖ ਰੱਖਣ ਦਾ ਅਧਿਕਾਰ ਹੈਗਾ।
ਬੇਟਾ, ਉਹਦੇ ਤੇ ਮੈਂ ਪਰਸੋਂ ਦਾ ਹੀ ਸੋਸ਼ਲ ਮੀਡੀਆ ਤੇ ਵੀ ਇਹਦੀਆਂ ਪ੍ਰਤੀਕਿਰਿਆ ਦੇ ਰਿਹਾ। ਦੇਖੋ, ਦੋਸ਼ੀਆਂ ਨੇ ਤਾਂ ਆਪਣੇ ਆਪ ਨੂੰ ਸਜ਼ਾ ਤੋਂ ਬਚਣ ਲਈ ਜਿਹੜੀ ਵੀ ਕੋਈ ਉਪਚਾਰਕਤਾ ਹੈਗੀ ਹੈ, ਜਿੱਥੇ ਵੀ ਕਿਤੇ ਕਾਨੂੰਨ ਦੀ ਕਮੀ ਪੇਸ਼ੀ ਹੈ, ਜਿਹੜੀ ਕਮਜ਼ੋਰੀਆਂ ਦਾ ਫਾਇਦਾ ਉਠਾ ਕੇ ਬਚ ਨਿਕਲਣ ਦੀ ਹਰ ਸੰਭਵ ਕੋਸ਼ਿਸ਼ ਕਰਨੀ ਹੈ।
ਤਾਂ ਆਪਣਾ ਕੰਮ ਹੈਗਾ ਵੀ ਇਹਨੂੰ ਸਜ਼ਾ ਤੱਕ ਲੈ ਕੇ ਜਾਣਾ। ਸੋ ਉਹ ਆਪਣੀਆਂ ਚਾਰਾਜੋਈਆਂ ਕਰਨਗੇ, ਅਸੀਂ ਆਪਣੇ ਕੋਲ ਜਿਹੜੇ ਪ੍ਰੂਫ ਐਵੀਡੈਂਸ ਹੈ ਉਹ ਤੇ ਲਾਵਾਂਗੇ, ਕੋ ਮਾਨਯੋਗ ਅਦਾਲਤ ਨੇ ਵੇਖਣਾ ਅੱਗੇ, ਇਸ ਤਰ੍ਹਾਂ ਹੀ।
ਪੰਜਾਬ ਸਰਕਾਰ ਨੇ ਵੀ ਦੱਸ ਦਿੱਤਾ ਵੀ ਜੇਲ੍ਹ ਪੰਜਾਬ ਦੀ ਜੇਲ੍ਹ 'ਚ ਨਹੀਂ ਹੋਈ ਤੇ ਰਾਜਸਥਾਨ ਤੇ ਸਾਰੀ ਗੱਲ ਪਾਤੀ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਵਕਤੀ ਤੌਰ ਤੇ ਇੱਕ ਆਪਣਾ ਮਾਸ ਬਚਾਉਣ ਵਾਲੀ ਗੱਲ ਹੈ, ਕਿਉਂਕਿ ਚਾਹੇ ਉਹ ਪੰਜਾਬ 'ਚ ਹੈ, ਚਾਹੇ ਉਹ ਰਾਜਸਥਾਨ ਦੇ ਵਿੱਚ ਹੈ, ਹੈ ਤਾਂ ਕਸਟਡੀ ਦੇ ਵਿੱਚ ਹੈ ਨਾ। ਉਹ ਤਾਂ ਦੋਨਾਂ ਗੌਰਮੈਂਟ ਨੂੰ ਹੀ ਉਹਦੇ 'ਤੇ ਜਵਾਬ ਦੇਣਾ ਹੀ ਪੈਣਾ ਹੈ। ਠੀਕ ਹੈ, ਲੇਟ ਕਰ ਦੇਣਗੇ, ਕੁਝ ਹੋਰ ਸਮਾਂ ਲੱਗ ਜੂਗਾ, ਜਿੱਥੇ 8 ਮਹੀਨੇ ਲੰਘ ਗਏ, ਹੋ ਸਕਦਾ ਹੋਰ 5-7 ਮਹੀਨੇ ਇਹ ਲਟਕਾਈ ਜਾਣ ਉਹਨੂੰ, ਸੱਚ ਤਾਂ ਆਖਰ ਅੱਗੇ ਆ ਹੀ ਜਾਣਾ ਹੈ।
ਪਟੀਸ਼ਨ 'ਚ ਲਾਰੈਂਸ ਕਹਿੰਦਾ ਵੀ ਮੇਰੀ ਨਾ ਤਾਂ ਕੋਈ ਦੁਸ਼ਮਣੀ ਸੀ, ਨਾ ਮੈਂ ਕਦੇ ਆਇਆ ਤੇ ਨਾ ਹੀ ਮੇਰਾ ਕਿਸੇ ਨਾਲ ਸੰਪਰਕ ਸੀਗਾ।
ਬਿਲਕੁਲ ਜੀ, ਤੁਸੀਂ ਦੇਖੋ ਉਹ ਤਾਂ ਇਹ ਗੱਲ ਕਹਿ ਰਹੇ ਨੇ, ਪਰੰਤੂ ਤੁਸੀਂ ਸੁਣੀਆਂ ਹੋਣੀਆਂ ਸੋਸ਼ਲ ਮੀਡੀਆ ਉੱਤੇ ਅਜੇਪਾਲ ਵੱਲੋਂ ਇੰਟਰਵਿਊਆਂ ਦਿੱਤੀਆਂ ਗਈਆਂ ਹਨਾ। ਉਹ ਦੇਖੋ ਸ਼ਰੇਆਮ ਸਿੱਧੂ ਨੂੰ ਟਾਰਗੇਟ ਕਰਦਾ ਰਿਹਾ ਵੀ ਸਿੱਧੂ ਦਾ ਰੋਲ ਹੈ, ਰੋਲ ਹੈ, ਹੈ ਨਾ। ਇਸ ਗੱਲ ਦੇ ਵਿੱਚ ਉਦੋਂ ਤੋਂ ਲੈ ਕੇ ਜਿੰਨੇ ਗੈਂਗਸਟਰਾਂ ਨੇ ਅੱਜ ਤੱਕ ਜਿੰਨੇ ਵੀ ਪੱਤਰਕਾਰਾਂ ਨੂੰ ਇੰਟਰਵਿਊਜ਼ ਦਿੱਤੀਆਂ ਨੇ, ਉਹਦੇ ਵਿੱਚ ਹਰ ਇੱਕ ਨੇ ਇਸ ਚੀਜ਼ ਨੂੰ ਆਧਾਰ ਬਣਾਇਆ ਹੈ, ਸਾਡੇ ਭਰਾ ਨੂੰ ਸਿੱਧੂ ਨੇ ਮਰਵਾਤਾ, ਸਾਡੇ ਫਲਾਣੇ ਨੂੰ ਮਰਵਾਤਾ, ਜਦ ਕਿ ਅੱਜ ਤੱਕ ਵੀ ਕਿਸੇ ਏਜੰਸੀ ਵੱਲੋਂ, ਕਿਸੇ ਪੁਲਿਸ ਵੱਲੋਂ ਸਿੱਧੂ ਨੂੰ ਸਮਨ ਤੱਕ ਨਹੀਂ ਕੀਤਾ ਗਿਆ। ਲੇਕਿਨ ਉਹਨਾਂ ਲੋਕਾਂ ਨੇ ਫਿਰ ਵੀ ਇਹ ਜਿਹੜੇ ਸੀ ਇਲਜ਼ਾਮ ਸਿੱਧੂ ਦੇ ਉੱਤੇ ਲਾਏ ਔਰ ਇੱਥੋਂ ਤੱਕ ਵੀ ਉਹਨਾਂ ਨੂੰ ਮੌਤ ਤੱਕ ਵੀ ਪਹੁੰਚ ਗਏ ਉਹ, ਕਤਲ ਕਰਨ ਤੱਕ। ਤਾਂ ਫਿਰ ਕਿੱਥੇ ਕਿੱਥੇ ਸ਼ੱਕ ਰਹਿ ਜਾਂਦਾ ਇਸ ਗੱਲ ਦਾ?
ਲੱਗਦਾ ਨਹੀਂ ਵੀ ਡਰ ਸਤਾ ਰਿਹਾ ਹੁਣ ਕਿਤੇ ਨਾ ਕਿਤੇ ਵੀ ਚਾਰਜ ਫਰੇਮ ਹੋਣੇ?
ਦੇਖੋ ਜੀ, ਇੰਨਾ ਵੱਡਾ ਕਤਲ ਕੀਤਾ, ਸਜ਼ਾ ਤਾਂ ਮਿਲੂਗੀ। ਕਿਸੇ ਝੂਠ ਬੋਲ ਕੇ ਕਈ ਵਾਰੀ ਕੋਈ ਦੁਨਿਆਵੀ ਅਦਾਲਤਾਂ ਤੋਂ ਬਚ ਜਾਣਗੇ, ਤਾਂ ਇੱਕ ਜਿਹੜੀ ਅਕਾਲ ਪੁਰਖ ਦੀ ਅਦਾਲਤ ਆ ਉਹ ਉੱਪਰ ਵਾਲੀ, ਉਹਦੇ 'ਚ ਵੀ ਜਾ ਕੇ ਕਦੇ ਨਾ ਕਦੇ ਤਾਂ ਜਸਟਿਸ ਮਿਲਣਾ ਹੀ ਹੈ ਜੀ। ਤਾਂ ਅਸੀਂ ਆਸਵੰਦ ਹਾਂ ਬਿਲਕੁਲ ਇਹਨਾਂ ਦਾ ਜਿਹੜਾ ਕਾਰ ਹੈ ਇਹ ਕਾਰ ਹੈ। ਔਰ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਵੀ ਸਾਡੀਆਂ ਸਰਕਾਰਾਂ ਇਹਨਾਂ ਨੂੰ ਬਚਾਉਣ ਤੇ ਲੱਗੀਆਂ ਹੋਈਆਂ ਨੇ, ਤੇ ਨਹੀਂ ਤਾਂ ਕੋਈ ਕਾਰਨ ਨਹੀਂ ਸੀ ਵੀ ਅਪਰਾਧੀਆਂ ਦੇ ਇੰਨੇ ਹੌਸਲੇ ਵੱਧ ਜਾਣ। ਤੁਸੀਂ ਦੇਖੋ, ਜਿਹੜੀ ਅਗਲੀ ਗੱਲ ਹੈ ਕਿ ਤੁਸੀਂ ਮੈਨੂੰ ਪੁੱਛੀ ਤਾਂ ਨਹੀਂ ਹੈ, ਪਰ ਮੈਂ ਤੁਹਾਨੂੰ ਕਲੀਅਰ ਕਰਨ ਵਾਸਤੇ ਦੱਸਦਾ। ਰਾਜਸਥਾਨ ਦੇ ਵਿੱਚ ਸੁਖਦੇਵ ਗੋਗਾਮਾੜੀ ਜੀ ਦਾ ਕਤਲ ਹੁੰਦਾ ਹੈ, ਬੜੀ ਬੇਰਹਿਮੀ ਨਾਲ ਕਤਲ ਹੁੰਦਾ ਹੈ, ਬਹੁਤ ਮੰਦਭਾਗੀ ਗੱਲ। ਪਰੰਤੂ ਸਾਡੀ ਪੰਜਾਬ ਪੁਲਿਸ ਇਹ ਗੱਲ ਕਹਿ ਰਹੀ ਹੈ ਵੀ ਜਦੋਂ ਗੋਗਾਮਾੜੀ ਸਾਹਿਬ ਦਾ ਕਤਲ ਦੀ ਪਲਾਨਿੰਗ ਬਣ ਰਹੀ ਸੀ, ਉਹ ਬਠਿੰਡਾ ਜੇਲ੍ਹ ਦੇ ਵਿੱਚ ਇਹਨਾਂ ਨੇ ਪੁਖਤਾ ਰਿਪੋਰਟ ਰਾਜਸਥਾਨ ਪੁਲਿਸ ਨੂੰ ਦਿੱਤੀ। ਤਾਂ ਉਸ ਤੋਂ ਕੁਛ ਦਿਨ ਬਾਅਦ ਹੀ ਲਾਰੈਂਸ ਇੱਕ ਇੰਨੀ ਵੱਡੀ ਇੰਟਰਵਿਊਜ਼ ਇੱਕ ਨਹੀਂ ਦੋ ਕਰ ਜਾਂਦਾ ਹੈ।
ਗੋਗਾ ਮਾੜੀ ਸਾਹਿਬ ਦੇ ਕਤਲ ਦਾ ਤਾਂ ਏਜੰਸੀਆਂ ਨੂੰ ਜਾਂ ਪੁਲਿਸ ਨੇ ਸੂਹ ਲਾ ਲੈਂਦੀਆਂ ਨੇ, ਪਰੰਤੂ ਲਾਰੈਂਸ ਵੱਲੋਂ ਬਣਾਈ ਗਈ ਵੀਡੀਓ ਦੀ ਸੂਹ ਨਹੀਂ ਲੱਗੀ ਵੀ ਕੌਣ ਉਹਨੂੰ ਕੰਡਕਟ ਕਰਨ ਦੀ ਕੋਸ਼ਿਸ਼ ਕਰ ਰਿਹਾ, ਕਿਹੜੇ ਕਿਹੜੇ ਅਫਸਰ ਇਨਵੋਲਵ ਨੇ, ਕਿੱਥੇ ਇਹ ਬਣਾਈ ਜਾਣੀ ਹੈ, ਉਹਦੇ ਬਾਰੇ ਸਰਕਾਰ ਨੂੰ ਕੁਝ ਨਹੀਂ ਪਤਾ ਲੱਗਿਆ। ਔਰ ਅੱਜ ਤੱਕ ਸਿੱਟਾਂ ਬਿਠਾ ਕੇ ਵੀ ਦੋ ਵਾਰ ਮਾਨਯੋਗ ਹਾਈ ਕੋਰਟ ਦੀ ਸੋ ਮੋਟੋ ਐਕਸ਼ਨ ਦੇ ਦੌਰਾਨ ਵੀ ਨੋਟਿਸ ਲੈਣ ਤੇ ਵੀ ਮਾਨਯੋਗ ਜੱਜਾਂ ਵੱਲੋਂ, ਫਿਰ ਵੀ ਹਾਲੇ ਤੱਕ ਜਿਹੜੀ ਚਾਰਾਜੋਈ ਹੈ ਜਿਹੜੀ ਉਹ ਨਾ ਨੁੱਕਰ ਵਾਲੀ, ਟਾਲ ਮਟੋਲ ਵਾਲੀ ਔਰ ਇਸ ਚੀਜ਼ ਨੂੰ ਲੰਬਾ ਲਮਕਾਉਣ ਵਾਲੀ ਜਿਹੜੀ ਗੱਲ ਕੀਤੀ ਜਾ ਰਹੀ ਹੈ ਹਾਲੇ ਤੱਕ ਵੀ।